ਪੈਰਾਸੇਲਿੰਗ ਚੱਲ ਰਹੀ ਹੈ। ਦੀ ਗੱਲ ਇਹ ਹੈ ਵੀ ਲਿਪੀ ਦੇਖੋ ਤੁਸੀਂ, ਹਨਾ, ਊੜਾ ਊੜਾ ਉਤਾਰੋ, ਠੀਕ ਹੈ ਜੀ। ਤੇ ਅਗਲੇ ਨੇ ਉਂਗਲ ਫੜਾਤਾ, ਫੈਲ ਗਈ ਅਗਲੇ ਨੇ।
ਬਾਜਰੇ ਵਾਲੀ, ਫਿਰ ਸਬਜ਼ੀਆਂ ਵੀ ਤਿੰਨ, ਫਿਰ ਨਾਲ ਸਵੀਟ ਡਿਸ਼ ਵੀ।
ਰੋਟੀ ਖਾਂਦੇ ਖਾਂਦੇ ਫਿਰ ਕਹਿੰਦੇ ਅੱਜ ਆਪਾਂ ਦੂਜੀ ਵਾਰੀ ਇਹਨੂੰ ਯੂਜ਼ ਕਰ ਰਹੇ ਹਾਂ। ਔਖਾ ਨਾ ਐਕਸਰਸਾਈਜ਼ ਦਾ ਵੀ।
ਕਿਉਂ ਔਖਾ? ਕੋਈ ਔਖਾ ਨਹੀਂ।
ਇਹ ਪਰਿਵਾਰ ਹੈ ਪੁਜਾਰੀ ਜੀ ਦਾ, ਮਲਕੇਸ਼ ਜੀ, ਉਹਨਾਂ ਦੀ ਬੇਟੀ ਤੇ ਧਰਮ ਪਤਨੀ। ਬੜੇ ਸਾਦੇ ਜੇ ਤੇ ਸਾਊ ਜੇ ਬੰਦੇ ਆ। ਲਓ ਜੀ, ਜਿਹਦੇ ਕਰਕੇ ਮੈਨੂੰ ਖਾਸ ਤੁਹਾਨੂੰ ਦਿਖਾਉਣਾ ਸੀਗਾ, ਆਹ ਜਿਹੜੀ 100 ਰੁਪਿਆ ਜਾਮਣੀ ਰੰਗ ਵਾਲਾ ਹੈ, ਇਹਦੇ ਜਿਹੜੀ ਫੋਟੋ ਬਣੀ ਵੀ। ਲੈ ਵੀ ਰਾਇਲ ਐਨਫੀਲਡ ਵਾਲੇ ਤਾਂ ਕੇਸ ਕਰ ਸਕਦੇ ਆ ਕਿ ਨਹੀਂ? ਠੀਕ ਹੈ ਜੀ, ਚਲੋ ਬੜੋ। ਕਿਤੇ ਇੱਥੇ ਰੌਣਕਾਂ ਲੱਗਦੀਆਂ ਹੋਣਗੀਆਂ ਰਾਜੇ ਦੇ ਇਸ ਕਿਲੇ ਦੇ ਆਸੇ-ਪਾਸੇ। ਇੱਕ ਮਿੰਟ, ਗੇਅਰ ਨਿਕਾਲ ਲੂੰ। ਮਿਲੀਏ ਜੀ ਮੁਕਤਸਰ ਸੇ। हाँ जी, चल दिए स्कूल?
हाँ, चल दिए, स्कूल जा रहे हैं, अब पेपर चल रहे हैं।
ठीक है सर, thank you आपकी मेहमान नवाजी के लिए।
नहीं, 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 ये हमारा फर्ज बनता है।
मिलते हैं कभी।
जरूर मिलेंगे, अब मिलेंगे सीधा पंजाब में।
हाँ, पंजाब में। ਓਕੇ ਜੀ। ਲਓ ਜੀ, ਜ਼ਿੰਦਗੀ ਦਾ ਕਾਰਵਾਂ ਚੱਲਦਾ ਹੀ ਰਹਿਣਾ, ਸਾਥੀ ਬਣਦੇ ਰਹਿਣੇ ਆ, ਉਹਨਾਂ ਤੋਂ ਵਿਛੋੜਾ ਪੈਂਦਾ ਰਹਿਣਾ ਤੇ ਫੇਰ ਦੁਬਾਰਾ ਨਵੇਂ ਸਾਥੀ ਬਣਦੇ ਰਹਿਣੇ ਆ। ਕਨੋਈ ਤੋਂ ਚੱਲ ਕੇ ਹੁਣ ਆਪਾਂ ਜਾਣਾ ਹੈਗਾ ਬਾੜਮੇਰ। ਪਹਿਲਾਂ ਜੈਸਲਮੇਰ ਕ੍ਰਾਸ ਕਰਾਂਗੇ ਤੇ ਜੈਸਲਮੇਰ ਤੋਂ ਟਰਨ ਕਰਾਂਗੇ ਆਪਾਂ ਬਾੜਮੇਰ ਵੱਲ ਨੂੰ। ਰਾਜਸਥਾਨ ਦੇ ਟਿੱਬਿਆਂ ਦੇ ਰੰਗ ਅੱਜ ਫੇਰ ਦੇਖਾਂਗੇ। ਕਨੋਈ ਤੇ ਜੈਸਲਮੇਰ ਦੇ ਵਿਚਾਲੇ ਪੈਰਾਸੇਲਿੰਗ ਚੱਲ ਰਹੀ ਹੈ। ਮਤਲਬ ਜੀਪ ਦੇ ਮਗਰ ਹੌਲੀ ਹੌਲੀ ਭਜਾ ਕੇ ਤੇ ਇਹ ਜਿਹੜਾ ਹੈਗਾ ਬੰਦੇ ਨੂੰ ਝੂਟਾ ਦਿੰਦਾ। ਚੈੱਕ, ਹਲਕਾ ਜਿਹਾ ਤਜਰਬਾ ਇਹਨਾਂ ਦਾ। ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ, ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਣੇ ਟੂਰ ਦਾ ਦਿਨ ਹੈਗਾ ਛੇਵਾਂ, ਤੇ ਛੇਵੇਂ ਦਿਨ ਆਪਾਂ ਕਨੋਈ ਤੋਂ ਚੱਲ ਕੇ ਜੈਸਲਮੇਰ ਨੂੰ ਪਹੁੰਚ ਰਹੇ ਹਾਂ। ਤੇ ਧੰਨਵਾਦ ਉਹਨਾਂ ਮਿੱਤਰ ਪਿਆਰਿਆਂ ਦਾ ਜਿਨ੍ਹਾਂ ਨੇ ਆਪਾਂ ਨੂੰ 2 ਦਿਨ ਰਹਿਣ ਲਈ ਥਾਂ ਦਿੱਤੀ। ਮਹੇਸ਼ ਜੀ, ਓਮਵੀਰ ਜੀ, ਨਰਿੰਦਰ ਜੀ, ਤੇ ਮੈਂ ਨਾਮ ਭੁੱਲ ਗਿਆ ਕਈ ਬੰਦਿਆਂ ਦੇ।
ਜਣੇ ਜ਼ਿਆਦਾ ਸੀਗੇ। ਹਾਂ, ਮੁਕਸਾ ਜੀ, ਕਪਿਲ ਜੀ, ਕਨਿਸ਼ਕ ਜੀ, ਠੀਕ ਹੈ, ਉਹ 15-20 ਜਣੇ ਸੀ, 15-20 ਨਾਮ, ਮੈਨੂੰ ਨਾਮ ਨਹੀਂ ਯਾਦ ਰਹੇ। ਸੋ ਉਹਨਾਂ ਨੇ ਮੈਨੂੰ 2 ਦਿਨ ਰੱਖਿਆ ਆਪਦੇ ਕੋਲੇ, ਚੰਗੀ ਖਾਤਰਦਾਰੀ ਕੀਤੀ ਤੇ ਧੰਨਵਾਦ ਭਾਈ ਲਖਵਿੰਦਰ ਦਾ, ਜਿਹਨੇ ਆਪਾਂ ਨੂੰ ਇਹਨਾਂ ਨਾਲ ਮਿਲਾਇਆ। ਤੇ ਪਿੱਛੇ ਵੀ ਜਦੋਂ ਆਪਾਂ ਖਾਜੂ ਰਹੇ ਸੀ ਤਾਂ ਵਧੀਆ ਪਿਆਰ ਮਿਲਿਆ ਆਪਾਂ ਨੂੰ। ਤੇ ਅੱਗੇ ਚੱਲਦੇ ਹਾਂ ਹੁਣ, ਅੱਜ ਬਾੜਮੇਰ ਵੱਲ ਨੂੰ ਵੱਧਦੇ ਹਾਂ, ਬਾੜਮੇਰ ਰੁਕਾਂਗੇ ਜਾ ਕੇ। ਬਾੜਮੇਰ ਇੱਕ ਗੁਰਦੁਆਰਾ ਸਾਹਿਬ ਹੈਗਾ, ਸਿੰਘ ਸਭਾ ਗੁਰਦੁਆਰਾ ਹੈ, ਸ਼ਾਇਦ ਪਹਿਲੇ ਪਾਤਸ਼ਾਹ ਦੀ ਯਾਦ 'ਚ ਵੀ ਕੋਈ ਗੁਰਦੁਆਰਾ ਹੈਗਾ ਉੱਥੇ, ਉਹ ਵੀ ਵੇਖਣ ਦੀ ਕੋਸ਼ਿਸ਼ ਕਰਾਂਗੇ ਜੇ ਲੱਭ ਗਿਆ ਆਪਾਂ ਨੂੰ। ਫਿਲਹਾਲ ਸਮਾਂ ਹੈਗਾ 9:30 ਵਜੇ ਦਾ ਤੇ ਠੰਡ ਹੈਗੀ ਆ ਹਵਾ ਦੇ ਵਿੱਚ ਤੇ ਹਲਕੀ ਹਲਕੀ ਆ ਪਰ ਠੰਡ, ਠੰਡ ਜ਼ਿਆਦਾ ਨਹੀਂ। ਤੇ ਇੱਕ ਦੋ ਲੇਅਰਸ ਤੁਹਾਡੇ ਕੱਪੜਿਆਂ ਦੇ ਪਾਈਆਂ ਤਾਂ ਚੱਲ ਜਾਂਦਾ ਕੰਮ। ਤੇ ਪਿਛਲੇ ਪਾਸੇ ਜਿਹੜਾ ਹੈਗਾ ਪੈਰਾਸੈਲਿੰਗ ਕਰੀ ਜਾਂਦੇ ਆ ਤੇ ਇੱਧਰ ਪੰਜਾਬੀ ਵੀਰ ਜਿਹੜੇ ਆਪਣੇ ਡਰਿਫਟਾਂ ਮਰਾਈ ਜਾਂਦੇ ਆ। ਚਲੋ ਜੀ ਚੱਲੀਏ। ਆਪਾਂ ਬੈਠੇ ਆ ਫਤਿਹਗੜ੍ਹ, ਜੈਸਲਮੇਰ ਡਿਸਟ੍ਰਿਕਟ, ਤੇ ਇੱਥੋਂ ਪ੍ਰਸ਼ਾਦੇ ਛਕਣੇ ਸੀ, ਆਲੂ ਵਾਲਾ ਪਰੌਂਠਾ ਖਾਣ ਲੱਗੇ ਆ। ਬਾੜਮੇਰ ਇੱਥੋਂ ਰਹਿ ਗਿਆ 90 ਕਿਲੋਮੀਟਰ ਤੇ ਮੈਨੂੰ ਲੱਗਦਾ ਵੀ ਬਾੜਮੇਰ ਰੁਕਣ ਦੀ ਬਜਾਏ ਅੱਗੇ ਜਾ ਸਕਦੇ ਹਾਂ ਆਪਾਂ। ਇਲਾਕਾ ਜਿਹੜਾ ਹੈਗਾ ਬਹੁਤ ਸੋਹਣਾ, ਮਿੱਟੀ ਲਾਲ ਹੈ ਤੇ ਕਿਤੇ ਕਿਤੇ ਟਿੱਬੇ ਆਉਂਦੇ ਆ ਤੇ ਕਿਤੇ ਕਿਤੇ ਜਿਹੜੀ ਫਸਲ ਆ ਉਹ ਬੀਜੀ ਹੋਈ ਹੈ। ਜੀਰਾ ਵੀ ਬਹੁਤ ਹੁੰਦਾ ਇੱਥੇ।
ਲੋਕੀ ਪੜ੍ਹ ਹੀ ਨਾ ਲੈਣ ਅੱਖੀਆਂ, ਅਸੀਂ ਨਜ਼ਰਾਂ ਚੁਰਾਉਂਦੇ ਰਹਿ ਗਏ। ਵੇ ਤੂੰ ਰਾਹਾਂ ਦੀ ਧੂੜ ਹੋ ਗਿਆ, ਅਸੀਂ ਧੂੜਾਂ ਉਡਾਉਂਦੇ ਰਹਿ ਗਏ। ਵੇ ਤੂੰ ਗੁਜ਼ਰੀ ਕਹਾਣੀ ਜਿਹਾ, ਅਸੀਂ ਬਹਿ ਕੇ ਸੁਣਾਉਂਦੇ ਰਹਿ ਗਏ।
ਕਿਆ ਸ਼ਾਨਦਾਰ ਟਿੱਬਾ ਜੋਤ ਸਿੰਘ ਆਏ ਆ। ਬਾੜਮੇਰ ਤੋਂ ਅੱਗੇ ਸੰਚੌਰ ਤੱਕ ਬਸ ਇਹ ਟਿੱਬੇ ਆਉਣਗੇ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਗੁਜਰਾਤ ਜਦੋਂ ਦਾਖਲ ਹੋ ਗਏ, ਫਿਰ ਮੈਦਾਨੀ ਇਲਾਕਾ ਸ਼ੁਰੂ ਹੋ ਜਾਂਦਾ ਹੈ। ਗੁਜਰਾਤ ਤੇ ਮਹਾਰਾਸ਼ਟਰ ਦੀ ਜਿਹੜੀ ਧਰਤੀ ਆ, ਉਹ ਵੱਧ ਉਪਜਾਊ ਹੈ। ਤੇ ਜੇ ਰਾਜਸਥਾਨ ਤੁਹਾਨੂੰ ਸੁੱਕੀਆਂ ਫਸਲਾਂ ਜਾਂ ਸੁੱਕੀਆਂ ਜਿਹੜੀਆਂ ਸਬਜ਼ੀਆਂ ਖਾਣ ਨੂੰ ਮਿਲਦੀਆਂ, ਤਾਂ ਉੱਧਰ ਫਲ, ਹਰੀਆਂ ਭਰੀਆਂ ਸਬਜ਼ੀਆਂ ਤੁਹਾਨੂੰ ਭਰਪੂਰ ਮਾਤਰਾ 'ਚ ਮਿਲਣ ਲੱਗ ਜਾਂਦੀਆਂ। ਗਰਮੀ ਵਧਣ ਲੱਗ ਗਈ ਹੈ, ਯਾਨੀ ਕਿ ਤਾਪਮਾਨ ਦਾ ਫਰਕ ਪੈ ਗਿਆ। ਤਾਪਮਾਨ ਰਾਜਸਥਾਨ ਨਾਲੋਂ ਗੁਜਰਾਤ ਦਾ ਇੱਧਰ ਹੌਲੀ ਹੌਲੀ ਵਧੂਗਾ। ਸੰਚੌਰ ਤੋਂ ਅੱਗੇ ਜਾ ਕੇ ਬਿਲਕੁਲ ਹੀ ਫਰਕ ਪੈ ਜਾਂਦਾ। ਮਤਲਬ ਜੇ ਜੈਸਲਮੇਰ ਬਾੜਮੇਰ 10 ਸੀਗਾ, ਤਾਂ ਉੱਥੇ ਜਾ ਕੇ ਲਗਭਗ 18-20 ਹੋ ਜਾਊਗਾ। ਸੋ ਉੱਥੇ ਭਾਈ ਜੈਕਟਾਂ ਜੂਕਟਾਂ ਲਹਿ ਜਾਂਦੀਆਂ ਤੇ ਤੁਸੀਂ ਆ ਜਾਂਦੇ ਹੋ ਟੀ-ਸ਼ਰਟਾਂ ਦੇ ਵਿੱਚ। ਇਸ ਵਕਤ ਆਪਾਂ ਲੂਨੀ ਨਦੀ ਦੇ ਉੱਪਰ ਦੀ ਲੰਘ ਰਹੇ ਹਾਂ, ਬਲੋਤਰਾ ਦੇ ਨੇੜੇ ਤੇ ਬਾੜਮੇਰ ਦੇ ਨੇੜੇ ਤੇ ਰਾਣੀ ਕੀ ਗੈਲ ਨਾਂ ਦੀ ਜਗ੍ਹਾ ਤੇ ਲੂਨੀ ਨਦੀ। ਇਹ ਨਦੀ ਹੈ ਜਿਹੜੀ, ਇਹ ਕਹਿੰਦੇ ਆ ਰਾਜਸਥਾਨ ਦੇ ਇਸ ਹਿੱਸੇ ਨੂੰ ਸਿੰਜਦੀ ਹੈ।
ਆਹ ਲਓ ਜੀ ਲੂਨੀ ਨਦੀ। ਜੇ ਆਪਾਂ ਲੂਨੀ ਨਦੀ ਦੀ ਗੱਲ ਕਰੀਏ ਤਾਂ ਥਾਰ ਡੈਜ਼ਰਟ ਦੇ ਵਿੱਚ ਸਭ ਤੋਂ ਵੱਡੀ ਨਦੀ ਹੈ ਇਹ। ਅਰਾਵਲੀ ਪਰਬਤ ਅਜਮੇਰ ਤੋਂ ਸ਼ੁਰੂ ਹੁੰਦੀ ਹੈ ਤੇ ਅੱਗੇ ਜਾ ਕੇ ਰਣ ਆਫ ਕੱਛ ਦੇ ਵਿੱਚ ਇਹ ਖਤਮ ਹੋ ਜਾਂਦੀ ਹੈ। ਤੇ ਥਾਰ ਡੈਜ਼ਰਟ ਦੇ ਬਾਹਲੇ ਹਿੱਸਿਆਂ ਨੂੰ ਇਹ ਸਿੰਜਦੀ ਹੈ। ਤੇ ਇਸੇ ਨਦੀ ਦੇ ਨਾਲ ਬਲੋਤਰਾ ਨਾਂ ਦੀ ਜਗ੍ਹਾ ਤੇ ਇੱਕ ਬਹੁਤ ਵੱਡਾ ਮੇਲਾ ਲੱਗਦਾ ਹੈ, ਟ੍ਰੈਡੀਸ਼ਨਲ ਮੇਲਾ। ਉਹ ਅਪ੍ਰੈਲ 'ਚ ਲੱਗਦਾ, ਉਹ ਵੀ ਕਿਤੇ ਵੇਖਣ ਦਾ ਸਬੱਬ ਬਣਿਆ ਤਾਂ ਵੇਖਾਂਗੇ। ਸੰਚੌਰ ਇੱਥੋਂ ਰਹਿ ਗਿਆ 30 ਕਿਲੋਮੀਟਰ ਤੇ ਧੌਲਾਵੀਰਾ ਕਾਫੀ ਦੂਰ ਹੈ, ਰਾਣੀ ਕੀ ਵਾਵ 120, 60 ਕਿਲੋਮੀਟਰ ਹੈ। ਦੇਖਦੇ ਹਾਂ ਕਿੱਧਰ ਨੂੰ ਚਾਲੇ ਪੈਂਦੇ ਆ। ਦਾਣੇ ਦਾਣੇ ਤੇ ਆਪਣੇ
ਲਿਖਿਆ ਹੈ ਖਾਣੇ ਵਾਲੇ
ਖਾਣੇ ਵਾਲੇ ਦਾ ਨਾਮ, ਠੀਕ ਹੈ ਜੀ। ਮੈਨੂੰ ਅੱਜ ਜਮਾਂ ਹੀ ਨਹੀਂ ਪਤਾ ਸੀ ਮੈਂ ਪਟਨਾ ਆ ਕੇ ਮੰਦਿਰ ਦੇ ਵਿੱਚ ਬੈਠ ਕੇ ਬਾਜਰੇ ਦੀ ਰੋਟੀ ਖਾਊਂਗਾ। ਸਵੇਰੇ ਮੈਨੂੰ ਜਮਾਂ ਹੀ ਯਕੀਨ ਨਹੀਂ ਸੀਗਾ ਤੇ ਮੈਨੂੰ ਇਹ ਯਕੀਨ ਨਹੀਂ ਸੀਗਾ ਵੀ ਅੱਜ ਸਰਬਜੀਤ ਨਾਲ ਇੱਥੇ ਮੇਲ ਹੋਣਗੇ, ਠੀਕ ਹੈ। ਸੋ ਭਾਈ ਸਰਬਜੀਤ, that professor girl, ਸਾਡਾ ਪਲਾਨ ਤਾਂ ਸੀਗਾ ਵੀ ਅਸੀਂ ਇਕੱਠੇ ਹੋਵਾਂਗੇ ਗੁਜਰਾਤ 'ਚ, ਪਰ ਇਹ ਨਹੀਂ ਪਤਾ ਸੀਗਾ ਵੀ ਅਸੀਂ ਰਾਣੀ ਕੀ ਵਾਵ ਇੱਥੇ ਹੋ ਜਾਵਾਂਗੇ। ਸੁਬਾਹ ਮੈਂ ਮੈਸੇਜ ਕੀਤਾ ਇਹਨੂੰ, ਇਹ ਕਹਿੰਦੀ ਮੈਂ ਰਾਣੀ ਕੀ ਵਾਵ ਹੈ, ਤੇ ਮੈਂ ਸੰਚੌਰ ਤੋਂ ਫਿਰ ਆਪਦਾ ਰਾਹ ਬਦਲ ਕੇ ਇੱਥੇ ਪਹੁੰਚਿਆ। ਤੇ ਇੱਥੇ ਹੁਣ ਇਹ ਸੀਗਾ ਵੀ ਜਾਂ ਤਾਂ ਕੈਂਪਿੰਗ ਕੀਤੀ ਜਾਊਗੀ, ਤੇ ਕੈਂਪਿੰਗ ਕਰਨ ਲਈ ਮੰਦਿਰ ਤੋਂ ਸੇਫ ਜਗ੍ਹਾ ਕੋਈ ਨਹੀਂ ਹੈਗੀ, ਗੁਰਦੁਆਰਾ ਸਾਹਿਬ ਹੈ ਨਹੀਂ ਇੱਥੇ, ਤੇ ਬਾਹਰ ਅਸੀਂ ਕਰਨ ਲਈ ਸੋਚਿਆ ਨਹੀਂ ਗਾ।
ਦੂਜੀ ਗੱਲ ਇਦਾਂ ਵੀ ਅਸੀਂ ਬਾਹਰ, ਅਸੀਂ ਐਡਾ ਲੰਬਾ ਸਫ਼ਰ ਕਰਨਾ ਹੈ ਤੇ ਜੇ ਡੇਲੀ ਡੇਲੀ ਹੋਟਲਾਂ 'ਚ ਤੇ ਫਿਰ ਛੇਤੀ ਲੰਬਾ ਸਫ਼ਰ ਖਤਮ ਹੋ ਜਾਂਦੇ ਨੇ, ਸਫ਼ਰ ਇਦਾਂ ਛੇਤੀ।
ਫਿਰ ਪੈਸੇ ਘਰ ਦੇ ਭੇਜਦੇ ਨੇ ਨਾ ਬਾਹਰ।
ਕਮਾਉਂਦੇ ਨਹੀਂ ਨਾ ਅਸੀਂ।
ਫੋਨ ਆ ਗਿਆ ਉਹਨਾਂ ਦਾ ਤੇ ਉਹ ਕਹਿੰਦੇ ਭਾਈ ਹਾਂ ਪਹੁੰਚ ਗਏ, ਟੈਂਟ ਟੁੰਟ ਲਾ ਲਿਓ, ਕਹਿੰਦੇ ਇਹਨਾਂ ਨੂੰ ਹੀ ਆ ਗਿਆ।
ਕਹਿੰਦੇ ਪੈਸੇ ਨਹੀਂ ਮਿਲਣੇ।
ਤੇ ਮੰਦਿਰ ਹੈ ਸਤੀ ਮਾਤਾ।
ਨਹੀਂ ਨਹੀਂ, ਮਹਾਸਤੀ ਜਸਵ ਮਾਤਾ ਮੰਦਿਰ।
ਹਾਂ, ਅਤੀ ਪ੍ਰਾਚੀਨ।
ਪ੍ਰਾਚੀਨ।
ਤੇ ਇਹ ਇਹਨਾਂ ਦੇ ਪੁਜਾਰੀ ਜੀ ਹੈ, ਇਹ ਇਹਨਾਂ ਦਾ ਬੇਟਾ ਹੈ। ਇਹਨਾਂ ਨੇ ਸਾਨੂੰ
रानी को जीवित समाधि ले ली थी यहाँ।
ਹਾਂਜੀ, ਜੀਵਤ ਸਮਾਧੀ, ਹਾਂ।
सिद्धराज राजा ने छेड़ती की थी माता रानी की।
ਉਧਰ ਦਿਓ। ਹਾਂਜੀ, बताया उन्होंने। तो ਧੰਨਵਾਦ इनका। ਪਹਿਲਾਂ ਤਾਂ ਸਾਨੂੰ ਇਹਨਾਂ ਨੇ ਜਗ੍ਹਾ ਦਿੱਤੀ ਟੈਂਟ ਲਗਾਉਣ ਨੂੰ, ਤੇ ਹੁਣ ਇਹ ਕਹਿੰਦੇ ਤੁਸੀਂ ਖਾਣਾ ਵੀ ਸਾਡੇ ਕੋਲ ਹੀ ਖਾਓ। ਯਾਰ ਸੱਚੀ ਮੈਨੂੰ ਇਹ ਸਫ਼ਰ ਦਾ ਬੜਾ ਆਨੰਦ ਆਈ ਜਾਂਦਾ ਹੈ।
ਹਾਂ, ਮੈਨੂੰ।
ਕਿਉਂਕਿ ਪਿੱਛੇ ਮੈਂ ਜਿਨ੍ਹਾਂ ਕੋਲ ਰਿਹਾ, ਉਹਨਾਂ ਬੰਦਿਆਂ ਕੋਲੋਂ ਬਹੁਤ ਪਿਆਰ ਮਿਲਿਆ ਤੇ ਉਹਨਾਂ ਨੇ ਵੀ ਮਤਲਬ ਰੱਖਿਆ ਘਰੇ ਤੇ ਖਵਾਇਆ ਹੀ। ਬਾਕੀ ਉਹ ਮੰਦਿਰ ਦੇ ਦਰਸ਼ਨ ਸੁਬਾਹ ਉੱਠ ਕੇ ਕਰਾਂਗੇ। ਸ਼੍ਰੀ ਮਹਾਸਤੀ ਜਸਮਾ ਦੇਵੀ ਪ੍ਰਾਚੀਨ ਮੰਦਿਰ, ਆਹ ਭਾਈ ਲਿਖੀ ਹੋਈ ਹੈ ਗੁਜਰਾਤੀ, ਸ਼੍ਰੀ ਮਹਾਸਤੀ ਜਸਮਾ ਦੇਵੀ ਨੂੰ ਪ੍ਰਾਚੀਨ ਮੰਦਿਰ।
ਜੂਤੇ ਚੱਪਲ ਬਾਹਰ ਉਤਾਰੋ, ਊੜਾ ਉਤਾਰੋ। ਕਮਾਲ ਦੀ ਗੱਲ ਇਹ ਹੈ ਵੀ ਲਿਪੀ ਦੇਖੋ ਤੁਸੀਂ, ਹੈ ਨਾ, ਊੜਾ ਊੜਾ ਉਤਾਰੋ, ਠੀਕ ਹੈ ਜੀ। ਤੇ ਇੱਧਰ ਲਾ ਤੇ ਜੀ ਆਪਾਂ ਆਪਦੇ ਸਾਧਨ, ਬੁਲਟ, ਮਟਿਓਰ ਦੋਨੇ। ਤੇ ਟੈਂਟ ਲਾਉਂਦੇ ਸੀਗੇ, ਪਰ ਬਾਈਆਂ ਨੇ ਰੋਟੀ ਵੀ ਖਵਾ ਦਿੱਤੀ ਤੇ ਮੰਜੇ ਵੀ ਦੇ ਤੇ। ਮੰਜੇ ਦੇ ਤੇ, ਤੇ ਨਾਲ ਅਸੀਂ ਆਪਦੇ ਕੱਢ ਲਿਆ ਸਲੀਪਿੰਗ ਬੈਗ ਤੇ ਖਲਾਰਾ ਸਾਡਾ ਆ ਪਿਆ। ਐਡਾ ਖਲਾਰਾ ਵੈਸੇ ਪਾਉਣ ਦੀ ਲੋੜ ਨਹੀਂ ਸੀਗੀ। ਤੇ ਰਾਤ ਦਾ ਟਿਕਾਣਾ ਅੱਜ ਆਪਣਾ ਇੱਥੇ ਹੋਊਗਾ। ਧੰਨਵਾਦ ਗੁਜਰਾਤ, ਗੁਜਰਾਤ ਦਾ ਪਹਿਲਾ ਦਿਨ। ਅੱਗੇ ਕਹਿੰਦੇ ਹੁੰਦੇ, ਜੇ ਕਿਸੇ ਨੇ ਉਂਗਲ ਫੜਾਈ ਹੋਵੇ ਤਾਂ ਗੁੱਟ ਨਹੀਂ ਫੜਨਾ ਚਾਹੀਦਾ ਹੈਗਾ। ਇਹ ਤਾਂ ਬਾਂਹ ਹੀ ਫੜੀ ਜਾਂਦੀ ਹੈ ਸਾਰੀ। ਅਗਲੇ ਨੇ ਉਂਗਲ ਫੜਾਤਾ, ਫੈਲ ਗਈ। ਅਗਲੇ ਨੇ ਮੰਜੇ ਦੇ ਤੇ, ਹੁਣ ਉਹਨਾਂ ਨੇ ਗੱਦੇ ਵੀ ਦੇ ਦਿੱਤੇ ਤੇ ਕੱਲ੍ਹ ਨੂੰ ਹੁਣ ਸਰਾਣਾ ਨਾ ਮੰਗੀ ਜਾਈਂ।
ਸਰਾਣਾ ਕਹਿੰਦੇ ਸਾਨੂੰ।
ਉਹ ਨਹੀਂ, ਰਹਿਣ ਸ਼ਰਮ ਆਉਂਦੀ ਹੈ ਤਾਂ।
ਮੈਂ ਆਪ ਨਹੀਂ ਲੈ ਕੇ ਆਈ। ਆਂਦੇ ਸਾਨੂੰ ਸਰਾਣਾ ਲੈ ਲਓ।
ਪਹਿਲਾਂ ਤਾਂ ਬੰਦੇ ਨੇ ਦੇਖੋ, ਜਦੋਂ ਇੱਕ ਨੈਚੁਰਲ ਜਿਹੀ ਗੱਲ ਹੈ, ਕੁਦਰਤੀ ਜਿਹੀ, ਵੀ ਜਿਹੜਾ ਮਨੁੱਖ ਦਾ ਸੁਭਾਅ ਹੈ ਉਹ ਪਹਿਲਾਂ ਨਕਾਰਾਤਮਕ ਹੈ, ਨੈਗੇਟਿਵ ਹੈ, ਮਤਲਬ ਸ਼ੱਕ ਦੇ ਘੇਰੇ ਜਾਂਦਾ ਹੈ। ਜਦੋਂ ਪਹਿਲਾਂ ਅਸੀਂ ਆ ਕੇ ਪੁੱਛਿਆ ਸੀ ਤਾਂ ਉਹਨਾਂ ਨੂੰ ਐਂ ਸੀ ਪਤਾ ਨਹੀਂ ਕੌਣ ਅਣਜਾਣ ਹੈ ਤੇ ਇੱਕ ਵਾਰੀ ਕਹਿੰਦੇ ਜਗ੍ਹਾ ਹੈ ਨਹੀਂ, ਪਰ ਉਹਨੇ ਫੋਨ ਤੇ ਗੱਲ ਕੀਤੀ ਵਿਚਾਰੇ ਨੇ, ਸਾਨੂੰ ਦੋਨਾਂ ਨੂੰ ਦੇਖਿਆ, ਉਹਨਾਂ ਦੀ ਘਰ ਵਾਲੀ ਆਈ ਤੇ ਗੱਲਾਂ ਬਾਤਾਂ ਕੀਤੀਆਂ, ਅਸੀਂ ਦੱਸਿਆ।
ਉਦੋਂ ਉਹਨੂੰ ਕਹਿੰਦੇ ਸੀ ਜਗ੍ਹਾ ਨਹੀਂ ਹੈਗੀ। ਫਿਰ ਉਹਨਾਂ ਨੇ ਸਾਨੂੰ ਆਪਣਾ ਗੁੱਟ ਸਿੱਧਾ ਹੀ ਫੜਾਤਾ।
ਫੇਰ ਗੁੱਟ ਨਹੀਂ ਫੜਾਈ ਤਾਂ ਉਂਗਲ ਸੀਗੀ, ਤੁਸੀਂ ਬਾਂਹ ਫੜ ਲਈ ਉਹਨਾਂ ਦੀ, ਗੁੱਟ ਨਹੀਂ, ਠੀਕ ਹੈ। ਤੇ ਫਿਰ ਵਿਚਾਰੇ ਜਦੋਂ ਅਸੀਂ ਸਮਾਨ ਲਾਹੀ ਜਾਂਦੇ ਸੀਗੇ ਤਾਂ ਉਹ ਕਹਿੰਦੇ ਭਈ ਤੁਸੀਂ ਆ ਕੇ ਰੋਟੀ ਵੀ ਖਾ ਲਓ। ਹੁਣ ਰੋਟੀ ਖਾਂਦੇ ਖਾਂਦੇ ਕਹਿੰਦੇ
ਫਿਰ ਬਾਜਰੇ ਵਾਲੀ, ਫਿਰ ਸਬਜ਼ੀਆਂ ਵੀ ਤਿੰਨ, ਫਿਰ ਨਾਲ ਸਵੀਟ ਡਿਸ਼ ਵੀ।
ਰੋਟੀ ਖਾਂਦੇ ਖਾਂਦੇ ਫਿਰ ਕਹਿੰਦੇ ਵੀ ਤੁਸੀਂ ਚਾਰਪਾਈ ਲੈ ਜਾਓ।
ਮੰਜੇ ਵੀ।
ਇਹ ਕਹਿੰਦੀ ਠੀਕ ਹੈ ਜੀ, ਚਾਰਪਾਈ ਤੇ ਵਧੀਆ, ਚੱਲ ਢੂਹੀ ਸਿੱਧੀ ਹੋ ਜੂਗੀ। ਫਿਰ ਕਹਿੰਦੇ ਗੱਦੇ ਵੀ ਲਿਆਏ ਜੀ, ਠੀਕ ਹੈ ਜੀ।
ਤੇ ਫਿਰ ਵਿਖਾ ਦਿਓ ਉੱਧਰ ਵੀ।
ਹਾਂ, ਦਿਖਾ ਦਿਓ ਤਾਂ। ਸਤਿ ਸ਼੍ਰੀ ਅਕਾਲ ਜੀ। ਗੁਰਦਾਸ ਮਾਨ ਨੇ ਕਿਹਾ ਸੀਗਾ ਵੀ ਮੁੰਡਿਓ ਡੰਡ ਬੈਠਕਾਂ ਮਾਰੋ ਤੇ ਕੁੜੀਓ ਆਪਣਾ ਰੂਪ ਸ਼ਿੰਗਾਰੋ, ਪਰ ਇੱਧਰ ਸਾਡੀ ਕੁੜੀ ਉਲਟ ਕੰਮ ਕਰੀ ਜਾਂਦੀ ਹੈ। ਇਹ ਕਹਿੰਦੀ ਭਈ ਵੀ ਅਸੀਂ ਵੀ ਤਾਂ ਆਪਦਾ ਜਿਹੜਾ ਹੈਗਾ ਡੰਡ ਬੈਠਕਾਂ ਮਾਰਨੀਆਂ ਹੈ।
ਡੰਡ ਬੈਠਕਾਂ ਨਾਲ ਹੀ ਰੂਪ ਸ਼ਿੰਗਾਰ ਜਾਏਗਾ।
ਹਾਂ, ਉਹਨਾਂ ਨਾਲ ਹੀ ਰੂਪ ਸ਼ਿੰਗਾਰਿਆ ਜਾਂਦਾ ਹੈ, ਕਿਉਂਕਿ ਜੇ ਡੰਡ ਬੈਠਕਾਂ ਨਾ ਮਾਰੀਆਂ ਤਾਂ ਰੂਪ ਦੀ ਪੱਟੀ ਮੇਸ ਹੋ ਜਾਣੀ। 7 ਕੁ ਵੱਜ ਗਏ ਤਕਰੀਬਨ ਤੇ ਰਾਤ ਨੀਂਦ ਸੋਹਣੀ ਆਈ ਸੀ ਤੇ ਅਸੀਂ ਹੁਣ ਉੱਠ ਖੜ੍ਹੇ ਹਾਂ ਤੇ ਭਾਈ ਚਾਹ ਪਾਣੀ ਆਪਦਾ ਪੀਂਦੇ ਹਾਂ ਤੇ ਗਾਂਹ ਦਾ ਫਿਰ ਪ੍ਰੋਗਰਾਮ ਉਲੀਕਦੇ ਹਾਂ। ਅੱਜ ਆਪਾਂ ਦੂਜੀ ਵਾਰੀ ਇਹਨੂੰ ਯੂਜ਼ ਕਰ ਰਹੇ ਹਾਂ ਕਿਉਂਕਿ ਅੱਜ ਆਪਣੇ ਕੋਲੇ ਸਮਾਂ ਵੀ ਸੀ ਤੇ ਬਣਦਾ ਵੀ ਸੀ ਇਹਦਾ, ਕਿਉਂਕਿ ਜਿੱਥੇ ਤੁਸੀਂ ਪਏ ਹੋ ਸਲੀਪਿੰਗ ਬੈਗ ਦੇ ਵਿੱਚ ਤੇ ਕੈਂਪਿੰਗ ਕੁੰਪਿੰਗ ਵਾਲਾ ਹਿਸਾਬ ਤਾਂ ਹੋਵੇ। ਖੈਰ, ਕੈਂਪਿੰਗ ਬੈਗ ਵਾਲਾ ਹਿਸਾਬ ਤਾਂ ਹੈ ਨਹੀਂ ਸੀਗਾ। ਉਹ ਤੁਹਾਨੂੰ ਦੱਸਿਆ ਸੀ ਭਾਈ ਵੀ ਇਹਨੇ ਉਂਗਲ ਫੜਦੀ ਫੜਦੀ ਨੇ ਪਹੁੰਚਾ ਛੱਡੋ, ਤੂੰ ਬਾਂਹ ਹੀ ਫੜ ਲਈ ਸੀ ਤੇ ਉਹਨੇ ਕਰੀ ਜਾਂਦੀ ਐਕਸਰਸਾਈਜ਼। ਔਖਾ ਹੋਣਾ ਐਕਸਰਸਾਈਜ਼ ਦਾ ਵੀ।
ਕਿਉਂ ਔਖਾ? ਕੋਈ ਔਖਾ ਨਹੀਂ।
ਰੋਜ਼ ਕਰਨੀ ਪੈਂਦੀ ਹੈ।
ਦਿਲ ਕਰਦਾ ਕਰਨ ਨੂੰ ਤਾਂ ਕਰੀਦੀ ਹੈ।
ਫੇਰ ਠੀਕ ਹੈ।
ਚੁੱਕੋ।
ਰਾਤ ਇੱਥੇ ਮੰਦਿਰ ਵਿੱਚ ਰੁਕਣ ਤੋਂ ਬਾਅਦ ਹੁਣ ਆਪਾਂ ਤਿਆਰ ਹਾਂ। ਸਮਾਂ 8:30 ਵਜੇ ਤੇ ਇਹ ਪਰਿਵਾਰ ਹੈ ਪੁਜਾਰੀ ਜੀ ਦਾ, ਮਲਕੇਸ਼ ਜੀ, ਉਹਨਾਂ ਦੀ ਬੇਟੀ ਤੇ ਧਰਮ ਪਤਨੀ। ਬੜੇ ਸਾਦੇ ਜੇ ਤੇ ਸਾਊ ਜੇ ਬੰਦੇ ਆ। ਹਾਂਜੀ ਸਾਹਿਬ ਜੀ, ਚਲੇ? ਬਾਏ ਪ੍ਰਿਯਾਂਸ਼ੀ, ਬਾਏ। ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਰਾਤ ਆਪਾਂ ਇੱਥੇ ਰੁਕ ਗਏ ਸੀਗੇ ਤੇ ਰਾਤ ਤਾਂ ਜਿਹੜਾ ਇਹ ਇਲਾਕਾ ਸੀਗਾ ਉਹ ਥੋੜ੍ਹਾ ਜਿਹਾ ਸੁੰਨਾ ਜਿਹਾ ਲੱਗਦਾ ਸੀਗਾ ਵੀ ਸੁੰਨਸਾਨ ਜਿਹਾ ਇਲਾਕਾ ਹੈ, ਪਰ ਹੁਣ ਜਦੋਂ ਦਿਨ ਚੜ੍ਹ ਗਿਆ ਤਾਂ ਹੁਣ ਇਹ ਲੱਗਦਾ ਵੀ ਠੀਕ ਹੈ ਯਾਰ, ਇਲਾਕਾ ਸੋਹਣਾ ਹੈ। ਇੱਧਰ ਰਾਣੀ ਕੀ ਵਾਵ ਹੈ, ਉਹ ਰਾਣੀ ਕੀ ਵਾਵ ਆਪਾਂ ਦੇਖਦੇ ਹਾਂ। 8:30 ਵਜੇ ਖੁੱਲ੍ਹ ਜਾਂਦਾ ਹੈ ਤੇ ਹੈਰੀਟੇਜ, ਵਰਲਡ ਹੈਰੀਟੇਜ ਦੇ ਵਿੱਚ ਆਉਂਦੀ ਹੈ ਉਹ। ਤੇ ਦਿਖਾਉਂਦੇ ਹਾਂ ਤੁਹਾਨੂੰ ਉਹਦੀ ਹੋਰ ਖਾਸੀਅਤ। ਰਾਤ ਦੀ ਜਦੋਂ ਇਹਨੇ ਮੈਨੂੰ ਦੱਸੀ ਹੈ, ਸਰਬਜੀਤ ਨੇ, ਉਹਨੇ ਮੈਨੂੰ ਵਿਖਾਈ ਹੈ ਉਹ ਚੀਜ਼, ਤੇ ਮੇਰੇ ਉਬਲੀ ਸੁਬਲੀ ਲੱਗੀ ਪਈ ਹੈ। ਇਹ ਕਹਿੰਦੀ 12 ਵਜੇ ਖੁੱਲ੍ਹਦੀ ਹੈ ਭਾਜੀ। ਮੈਂ ਕਿਹਾ ਨਹੀਂ, ਖੁਲ੍ਹਾਵਾਂਗੇ, ਐਂ ਤਾਂ ਨਹੀਂ ਛੱਡ ਦੇਗੇ। ਤੇ ਦੇਖਦੇ ਹਾਂ ਰੰਗ ਢੰਗ। ਰਾਣੀ ਕੀ ਵਾਵ ਦੀ ਟਿਕਟ ਖਿੜਕੀ ਹੈ, ਸਕੈਨ ਕਰਕੇ ਤੁਸੀਂ ਆਨਲਾਈਨ ਵੀ ਪੇ ਕਰ ਸਕਦੇ ਹੋ, 35 ਰੁਪੀਜ਼ ਇੰਡੀਅਨ। ਤੇ ਇੱਥੇ ਵੈਸੇ ਟਿਕਟ ਖਿੜਕੀ ਤੇ 40 ਲਿਖਿਆ ਤੇ ਫੋਰਨਰ ਜਿਹੜੇ ਹੈਗੇ ਆ 600 ਰੁਪੀਜ਼। ਤੇ ਤੌਣ ਲਹਿ ਜੇ ਵੀਰੇ, ਪਰ ਐਨਕ ਨਹੀਂ ਲਹਿਣੀ ਚਾਹੀਦੀ ਗੀ।
ਬਿਲਕੁਲ ਨਹੀਂ ਲਹਿਣੀ ਚਾਹੀਦੀ ਵੀਰ।
ਆ ਜਾਓ, ਆ ਜਾਓ।
ਐਨਕ ਲਾਏ ਨਾ ਇੱਥੇ ਵੱਟ ਪੈ ਜਾਂਦੇ ਨੇ।
ਠੀਕ ਹੈ, ਤੇ ਇੱਧਰ ਆਪਾਂ ਅੱਗੇ ਨੂੰ ਚੱਲਾਂਗੇ ਹੁਣ। ਸ਼ਾਨਦਾਰ, ਬਾਕਮਾਲ ਭਾਰਤੀ ਇਮਾਰਤ ਕਲਾ ਦਾ ਨਮੂਨਾ ਆਪਣੇ ਸਾਹਮਣੇ ਹੈ। ਮੇਰੂ ਤੇ ਗੁੱਜਰ, ਰਾਜਸਥਾਨ ਤੇ ਗੁਜਰਾਤੀ, ਜਿਹਨੂੰ ਕਿ ਸੋਲੰਕੀ ਇਮਾਰਤ ਕਲਾ ਵੀ ਕਹਿ ਦਿੰਦੇ ਆ, ਉਹਦਾ ਨਮੂਨਾ ਤੁਹਾਡੇ ਸਾਹਮਣੇ ਹੈ। ਰਾਣੀ ਕੀ ਵਾਵ, ਰਾਣੀ ਕੀ ਵਾਵ, ਵਾਵ ਦਾ ਮਤਲਬ ਬਾਉਲੀ, ਬਾਉੜੀ, ਆਪਾਂ ਬਾਉਲੀ ਕਹਿ ਦਿੰਦੇ ਹਾਂ। ਤਾਂ ਇਹ ਬਾਉਲੀ ਹੈ ਜਿਹੜੀ, ਜਾਂ ਬਾਵੜੀ ਹੈ, ਇਹ 11ਵੀਂ ਸਦੀ ਦੀ ਬਣੀ ਹੋਈ ਹੈ। ਤੇ ਇਹ ਜਿਹੜਾ ਹੈਗਾ ਇਹਨਾਂ ਦਾ ਇੱਕ ਤਰ੍ਹਾਂ ਦਾ ਮੰਦਿਰ ਹੈ। ਪਾਣੀ ਦੀ ਮਤਲਬ ਕਹਿ ਦਈਏ ਵੀ ਅਹਿਮੀਅਤ ਨੂੰ ਦਰਸਾਉਂਦਾ ਹੋਇਆ ਉਲਟੀ ਦਿਸ਼ਾ 'ਚ ਬਣਿਆ ਹੋਇਆ ਮੰਦਿਰ ਹੈ। ਮੂਰਤੀਆਂ ਬਣੀਆਂ ਹੋਈਆਂ, ਸਕਲਚਰਸ ਬਣੇ ਹੋਏ ਆ ਤੇ ਕਿਆ ਸ਼ਾਨਦਾਰ ਹੈ ਯਾਰ, ਕਿਆ ਸ਼ਾਨਦਾਰ ਨਜ਼ਾਰਾ, ਕਿਆ ਬਾਤ ਹੈ। ਆਸੇ ਪਾਸੇ ਇਹਦੇ ਪਾਰਕ ਬਣਿਆ ਹੋਇਆ ਤੇ ਇੱਥੋਂ ਭੀੜ ਸੀੜ੍ਹੀਆਂ ਉਤਰਦੀਆਂ ਇਹਦੀਆਂ, ਸ਼ਾਨਦਾਰ। ਲਓ ਜੀ, ਜਿਹਦੇ ਕਰਕੇ ਮੈਨੂੰ ਖਾਸ ਤੁਹਾਨੂੰ ਦਿਖਾਉਣਾ ਸੀਗਾ, ਆਹ ਜਿਹੜੀ 100 ਰੁਪਿਆ ਜਾਮਣੀ ਰੰਗ ਵਾਲਾ ਹੈ, ਇਹਦੇ ਜਿਹੜੀ ਫੋਟੋ ਬਣੀ ਵੀ ਹੈ ਤੇ ਉਹ ਸਾਹਮਣੇ ਇੱਥੋਂ ਜਦੋਂ ਜਾਓਗੇ, ਆਹ ਸਾਹਮਣੇ ਬਣੀ ਹੋਈ ਹੈ। ਇਹ ਰਾਣੀ ਕੀ ਵਾਵ ਦੀ ਫੋਟੋ ਇਸ ਤੇ ਬਣੀ ਹੋਈ ਹੈ, ਕਿਉਂਕਿ ਇਹ ਵਰਲਡ ਹੈਰੀਟੇਜ ਦੇ ਵਿੱਚ ਆਉਂਦਾ ਤੇ ਇੰਡੀਅਨ ਕਰੰਸੀ ਦੇ ਉੱਪਰ ਇਹਨਾਂ ਨੇ ਛਾਪਿਆ ਹੋਇਆ। ਸਾਂਚੀ ਸਤੂਪ ਵੀ ਬਣਿਆ ਹੋਇਆ ਇੱਕ, ਉਹ ਮੈਂ ਨੋਟ ਭੁੱਲ ਗਿਆ ਕਿਹੜਾ, 50 ਦਾ ਖਣੀ 20 ਦਾ, ਉਹ ਸਾਂਚੀ ਸਤੂਪ ਵੀ ਬਣਿਆ ਹੋਇਆ।
I think 50 ਦੇ ਉੱਤੇ।
50 ਦੇ।
ਫਰੋਜੀ ਜੀ ਵਾਲੇ ਤੇ।
ਤੇ ਅੱਗੇ ਚੱਲਦੇ ਹਾਂ ਹੁਣ ਆਪਾਂ।
ਕਰ ਦਿਓ ਬੰਦ। ਰਾਣੀ ਕੀ ਵਾਵ ਜਿਹੜਾ ਆਰਕੀਟੈਕਟ ਦੇ ਨਮੂਨੇ ਆ, ਸ਼ਿਲਪ ਕਲਾ ਦੇ, ਮੂਰਤੀਆਂ ਤਰਾਸ਼ ਤਰਾਸ਼ ਕੇ ਬਣਾਈਆਂ ਹੋਈਆਂ, ਉਹ ਕਮਾਲ ਹੈ, ਬਹੁਤ ਕਮਾਲ ਹੈ। ਤੁਸੀਂ ਆਉਂਦੇ ਹੋ ਤਾਂ ਵਾਕਈ ਜਿਹੜੇ ਇਹਨਾਂ ਦੀ ਮੂਰਤੀ ਕਲਾ ਤੇ ਸ਼ਿਲਪ ਕਲਾ ਜਿਹੜੀ ਆ ਉਹ ਸਾਹਮਣੇ ਆਉਂਦੀ ਹੈ ਤੁਹਾਡੇ। ਖਜੁਰਾਹੋ ਦੇ ਮੰਦਿਰ, ਅਜੰਤਾ ਅਲੋਰਾ ਦੀਆਂ ਗੁਫਾਵਾਂ ਤੇ ਇੱਧਰ ਆ ਆਪਣੇ ਸਾਹਮਣੇ ਆ ਗਈ ਰਾਣੀ ਕੀ ਵਾਵ। ਇਹ ਭਾਰਤ ਦੀ ਦੂਜੀ ਵੱਡੀ ਨਹਿਰ ਨਰਮਦਾ ਮੇਨ ਕਨਾਲ। ਪਹਿਲੀ ਹੈ ਇੰਦਰਾ ਗਾਂਧੀ ਕਨਾਲ, ਜਿਹੜੀ ਆਪਣੀ ਸਤਲੁਜ ਬਿਆਸ ਤੋਂ ਨਿਕਲਦੀ ਹੈ, ਤੇ ਇਹ ਹੈਗੀ ਆ ਦੂਜੀ ਨਰਮਦਾ ਨਦੀ, ਜਿਹੜੀ ਅਰਾਵਲੀ ਪਰਬਤ ਦੀ ਸ਼੍ਰਿੰਖਲਾ ਚੋਂ ਨਿਕਲ ਕੇ ਖੰਭਾਤ ਦੀ ਖਾੜੀ ਵਿੱਚ ਡਿੱਗਦੀ ਹੈ ਤੇ ਉੱਥੋਂ ਇਹ ਮੇਨ ਕਨਾਲ ਕੱਢੀ ਗਈ ਹੈ। ਇਹ ਗੁਜਰਾਤ, ਮਹਾਰਾਸ਼ਟਰ ਤੇ ਰਾਜਸਥਾਨ ਦੇ ਕੁਛ ਧਰਤੀ ਨੂੰ ਸਿੰਜਦੀ ਹੈ। ਤੇ ਇਸੇ ਕਰਕੇ ਇਸ ਇਲਾਕੇ ਦੇ ਵਿੱਚ ਜਿਹੜੀਆਂ ਹੈਗੀਆਂ ਫਸਲਾਂ, ਰਿੰਡ, ਸਰੋਂ, ਹੋਰ ਬਹੁਤ ਸਾਰੀਆਂ ਫਸਲਾਂ ਉਹ ਹੁੰਦੀਆਂ। ਸੋ ਇਹ ਰਾਹ ਚ ਆਈ ਹੈ ਸਾਡੇ ਧੋਲਾਵੀਰਾ ਨੂੰ ਜਾਂਦੇ ਜਾਂਦੇ।
ਹੇ ਸੱਜਣ ਰੰਗ ਰੰਗੀਲੇ, ਨੀਲੇ ਨੈਣਾਂ ਦੇ ਤੀਲੇ, ਪਾਵਣਗੇ ਘੇਰਾ ਤੈਨੂੰ ਯਾਦਾਂ ਦੇ ਅਜਬ ਕਬੀਲੇ। ਅੱਧੀ ਅੱਧੀ ਰਾਤੀਂ ਉੱਠ ਹੌਕੇ ਭਰੇਂਗੀ, ਨੀ ਦੱਸ ਫੇਰ ਕੀ ਕਰੇਂਗੀ? ਤੁਰ ਗਏ ਬਾਗਾਂ ਦੇ ਮਾਲੀ, ਫਿਰ ਕੌਣ ਕਰੂ ਰਖਵਾਲੀ? ਰਾਂਝਿਆਂ ਦੇ ਬਾਝੋਂ ਸੱਖਣੇ, ਹੀਰਾਂ ਦੇ ਕਾਸੇ ਖਾਲੀ। ਸੁੰਨਿਆਂ ਰਾਹਾਂ ਤੇ ਪੈਰ ਕੰਬਦੇ ਧਰੇਂਗੀ, ਨੀ ਦੱਸ ਫੇਰ ਕੀ।
ਅਸੀਂ ਖਾਣਾ ਚਟਨੀ ਵਟਨੀ ਕੁਛ ਨਹੀਂ।
ਰਾਗਨਪੁਰ ਇੱਥੋਂ ਰਹਿ ਗਿਆ ਹੈਗਾ 12 ਕਿਲੋਮੀਟਰ ਤੇ 12 ਕਿਲੋਮੀਟਰ ਚੱਲ ਕੇ ਥੋੜ੍ਹਾ ਜਿਹਾ ਹਲਕਾ ਫੁਲਕਾ ਖਾਣ ਨੂੰ ਖੜ੍ਹੇ ਸੀਗੇ ਤੇ ਅਰਬੀ ਦੇ ਪਾਤਰ ਮਿਲੇ। ਪਾਤਰ, ਪਾਤਰ ਮਤਲਬ ਪਕੌੜੇ। ਅਰਬੀ ਨੂੰ ਗੋਲ ਗੋਲ ਕਰਕੇ
ਟੇਸਟੀ ਕੇ ਪੈਸੇ ਰੱਖੋ।
ਤੇ ਗੋਲ ਗੋਲ ਕਰਕੇ ਪਹਿਲਾਂ ਖਾ ਲਓ ਥੋੜ੍ਹੀ, ਫੇਰ ਜਿਹੜਾ ਹੈਗਾ ਉੱਤੇ ਬੇਸਣ ਲਾ ਕੇ ਤੇ ਉਹਨਾਂ ਨੂੰ ਖਵਾਇਆ ਜਾਂਦਾ। ਸੋ ਅਸੀਂ ਖੜ੍ਹ ਗਏ ਸੀਗੇ, ਚਲੋ ਭਾਈ ਹੋਰ ਤਾਂ ਰੋਟੀ ਨਹੀਂ ਮਿਲਣੀ, ਇਹੀ ਮਿਲੂਗਾ। ਯਮ।
ਯੈਸ।
ਕਿਆ ਬਾਤ ਹੈ। ਅੰਤ ਐਂ ਲੱਗਦਾ ਤੇਲ ਵਾਲਾ ਕਿਤੇ।
ਤੇਲ ਤਾਂ ਹੈਗਾ ਪਰ।
ਆਹ ਵਾਲੇ ਆ ਜੀ। ਪੋਰਬੰਦਰ ਵਾਲਾ ਵੱਡਾ ਹਾਈਵੇ ਆਪਾਂ ਛੱਡਤਾ, ਉਹੀ ਪੋਰਬੰਦਰ ਵਾਲਾ ਹਾਈਵੇ ਜਿਹੜਾ ਉਹ ਜਾਮਨਗਰ ਅੰਮ੍ਰਿਤਸਰ ਵਾਲੇ ਭਾਰਤਮਾਲਾ ਰੋਡ ਨੂੰ ਮਿਲਾਉਂਦਾ ਹੈ। ਤੇ ਆਹ ਰੋਡ ਆਪਾਂ ਪੈ ਗਏ ਆ, ਇਹ ਰੋਡ ਜਾਂਦਾ ਹੈਗਾ ਧੋਲਾਵੀਰਾ ਤੇ ਲਖਪਤ, ਜਾਣੀ ਕਿ ਗੁਜਰਾਤ ਦਾ ਇੱਕ ਹੋਰ ਬਾਰਡਰ, ਤੇ ਜਮਾਂ ਸਮੁੰਦਰ ਦੇ ਨਾਲ ਲੱਗ ਜਾਂਦਾ। ਪੱਛਮੀ ਸਿਰੇ ਤੇ ਜਾ ਰਹੇ ਹਾਂ ਆਪਾਂ ਜਮਾਂ ਹੁਣ ਮੋਸਟ ਐਂਡ ਪੁਆਇੰਟ ਜਿਹੜਾ ਵੈਸਟਰਨ ਐਂਡ ਪੁਆਇੰਟ ਹੈ, ਉਧਰ ਨੂੰ ਵਧ ਰਹੇ ਹਾਂ ਆਪਾਂ। ਲੈ ਵੀ ਰਾਇਲ ਐਨਫੀਲਡ ਵਾਲੇ ਤਾਂ ਕੇਸ ਕਰ ਸਕਦੇ ਆ ਕਿ ਨਹੀਂ? ਠੀਕ ਹੈ ਜੀ, ਚਲੋ ਵੜੋ।
ਡੀਜ਼ਲ ਮੋਡੀਫਾਈ, ਪੈਟਰੋਲ ਤੋਂ ਡੀਜ਼ਲ ਤੇ ਕੀਤਾ ਹੋਇਆ ਪਤੰਦਰ ਨੇ ਬੁਲਟ ਨੂੰ।
ਤੁਸੀਂ ਮੇਰੀ ਇੱਕ ਹੀ ਫੋਟੋ ਕੀਤੀ ਬਸ।
ਤੇ ਇੱਕ ਬਹੁਤ ਹੈ।
ਨਹੀਂ, ਥੋੜੀ ਤੇ ਇੱਕ ਅੱਧੀ ਹੋਰ ਚਾਹੀਦੀ ਹੁੰਦੀ ਹੈ।
ਐਡੀ ਤਾਂ ਵਧੀਆ ਆ ਗਈ ਉਹ।
ਹਾਂ, ਫੋਟੋ ਸੋਹਣੀ।
ਡੀਜ਼ਲ ਮੋਡੀਫਾਈ ਕੀਤਾ ਹੋਇਆ ਇਹਨੇ, ਪੈਟਰੋਲ ਵਾਲੇ ਨੂੰ ਇੰਜਨ ਲਵਾਇਆ ਵੱਡਾ ਤੇ ਪਿੱਛੇ ਪਾਇਆ ਹੋਇਆ, ਕੀ ਕਹਿੰਦੇ ਇਹਨੂੰ ਇਹ?
ਇਹ ਛਕੜਾ।
ਛਕੜਾ ਬੋਲਦੇ ਇਹਨੂੰ, ਹਾਂ। ਛਕੜਾ ਬਣਾ ਸਕਦੇ ਆ ਬੁਲਟ ਦਾ। ਇਸ ਵਕਤ ਆਪਾਂ ਧੌਲਾਵੀਰਾ ਦੇ ਵਿੱਚ ਪਹੁੰਚ ਗਏ ਤੇ ਬਚਪਨ ਦੇ ਵਿੱਚ ਪੜ੍ਹਦੇ ਹੁੰਦੇ ਸੀਗੇ ਇਤਿਹਾਸ ਦੇ ਵਿੱਚ ਮੋਹਿੰਜੋਦਾੜੋ, ਹੜੱਪਾ ਤੇ ਸਿੰਧੂ ਘਾਟੀ ਦੀ ਸੱਭਿਅਤਾ, ਤੇ ਉਹਨਾਂ ਦੇ ਅਵਸ਼ੇਸ਼ ਮਿਲੇ ਹੁੰਦੇ ਸੀ। ਕਹਿੰਦੇ ਵੀ ਉੱਥੇ ਭਈ ਅਵਸ਼ੇਸ਼ ਮਿਲੇ ਆ ਉਹਨਾਂ ਦੇ, ਵੀ ਥਹੁ ਪਤਾ ਪਤਾ ਲੱਗਿਆ ਵੀ ਹਾਂ ਭਈ ਇੱਥੇ ਇਹ ਸੱਭਿਅਤਾ ਵਸਦੀ ਹੁੰਦੀ ਸੀ। ਤਾਂ ਧੋਲਾਵੀਰਾ ਦੇ ਵਿੱਚ ਹੜੱਪਾ ਸੱਭਿਅਤਾ ਦੇ ਅਵਸ਼ੇਸ਼ ਮਿਲੇ ਸੀ, ਉਹ ਆਪਾਂ ਦੇਖਣ ਚੱਲੇ ਹਾਂ। ਇਹ ਜਿਹੜਾ ਹੈਗਾ ਰਾਹ ਇੱਧਰ ਨੂੰ ਆ, ਉਹ ਬਾਈ ਦੱਸੀ ਤੇ ਜਾਓ ਜਾਓ।
ਅੱਛਾ, ਆਹ ਚੀਜ਼ਾਂ ਲੱਭੀਆਂ ਨੇ ਉਹ ਹੈ।
ਉਹਨਾਂ ਦੀ ਲਿਪੀ, ਉਹਨਾਂ ਦੇ ਸ਼ਿਲਪ ਕਲਾ ਦੇ ਪੱਥਰਾਂ ਤੇ ਲਿਖੇ ਹੋਏ ਜਿਹੜੇ ਮਿਲੇ ਸੀ, ਉਹ ਸਾਰੇ ਮਿਲੇ ਆ। ਕੱਲੇ ਕੱਲੇ ਦੇਖਣ ਨੂੰ ਕਿੰਨੇ ਸੋਹਣੇ ਲੱਗਦੇ ਆ।
ਇਹ ਸਾਰੇ ਦੋਰੀ ਡੰਡੇ ਹੀ ਨੇ ਵੱਖ-ਵੱਖ ਤਰ੍ਹਾਂ ਦੇ, ਚਟਨੀਆਂ ਕੁੱਟਣ ਵਾਸਤੇ, ਮਸਾਲੇ ਕੁੱਟਣ ਲਈ। ਆਹ ਵੱਟੇ, ਜਿਵੇਂ ਆਪਾਂ ਵੱਟੇ ਪਾ ਕੇ ਤੋਲਦੇ ਨਹੀਂ ਹੁੰਦੇ ਸਬਜ਼ੀ 'ਚ, ਉਹ ਵਾਲੇ ਪੱਥਰ, ਕੋਈ 5 ਕਿਲੋ ਦਾ, ਕੋਈ 2 ਦਾ, ਕੋਈ 4 ਦਾ ਤੇ ਕੋਈ
ਪਸੀਰ ਹੀ।
ਇਹਨੂੰ ਤੇ ਐਕਸਪਲੇਨ ਕਰਨਾ ਕੋਈ ਔਖਾ ਨਹੀਂ ਹੈ, ਹਨਾ? ਤੇ ਬੜੇ ਤਰੀਕੇ ਨਾਲ ਐਕਸਪਲੇਨ ਹੋਇਆ।
ਨਾਲ ਬਣਾਓ, ਬਣਾਓ। ਵੈਲ ਪਲਾਨਡ ਸਿਟੀ ਸੀਗੀ ਇਹ, ਤਿੰਨ ਡਿਵੀਜ਼ਨ ਸੀਗੀਆਂ ਇਹਦੀਆਂ, ਨੇਮਡ ਐਜ਼ ਸਿਟਾਡਲ, ਤੇ ਸਿਟਾਡਲ ਜਿਹਨੂੰ ਆਪਾਂ ਕੈਂਸਲ ਜਾਂ ਕੈਸਲ ਕਹਿ ਦਿੰਦੇ ਹਾਂ, ਮਹਿਲ ਜਾਂ ਆਪਣਾ ਮੰਦਰ, ਮਿਡਲ ਟਾਊਨ ਤੇ ਲੋਅਰ ਟਾਊਨ। ਤੇ ਜਿਹੜੀ ਸੈਟਲਮੈਂਟ ਸੀਗੀ 3000 BC ਪੁਰਾਣੀ, ਅੱਜ ਤੋਂ 3000, ਮਤਲਬ 3000 ਤੋਂ 5, 5,500 ਸਾਲ ਪਹਿਲਾਂ ਦੀ ਇਹ ਸੱਭਿਅਤਾ ਚੱਲਦੀ ਸੀ ਤੇ ਉਦੋਂ ਦੇ ਟਾਊਨ ਬਣੇ ਹੋਏ ਸੀ। ਸਾਹਮਣੇ ਉਹ ਜਿਹੜੇ ਸਾਰਾ ਪਿੰਡ ਹੈ, ਉਹ ਅਵਸ਼ੇਸ਼ ਮਿਲੇ ਸੀਗੇ। ਨਹੀਂ ਵੀਰੇ, ਹੜੱਪਾ ਸੱਭਿਅਤਾ ਦੀ ਬਣੀ ਇਸ ਨਗਰੀ ਦੇ ਵਿੱਚ ਪਾਣੀ ਦੇ ਸਰੋਤ, ਸੁਭਾਵਿਕ ਜਿਹੀ ਗੱਲ ਹੈ ਵੀ ਜਿੱਥੇ ਨਗਰ ਵਸੂਗਾ, ਉੱਥੇ ਪਾਣੀ ਵੀ ਚਾਹੀਦਾ ਹੋਊਗਾ। ਤਾਂ ਚਾਰ ਇਹਦੇ ਪਾਣੀ ਦੇ ਸਰੋਤ ਹੈ, ਪੂਰਬ, ਪੱਛਮ, ਉੱਤਰ ਤੇ ਦੱਖਣ, ਤੇ ਚਾਰਾਂ ਦੇ ਵਿੱਚ ਪਾਣੀ ਇਕੱਠਾ ਕੀਤਾ ਜਾਂਦਾ ਸੀਗਾ। ਇਹ ਦੁਰਗ ਜਮਣੀ ਕੀ ਸਿਟਾਡਲ ਹੈ। ਬਹੁਤ ਕੁਝ ਜਿਹੜਾ ਹੈਗਾ ਇਤਿਹਾਸ ਆਪਦੇ ਅੰਦਰ ਖਾ ਜਾਂਦਾ ਹੈ, ਜਾਂ ਕਹਿ ਦਈਏ ਵੀ ਕਾਲ ਹੈ ਜਿਹੜਾ ਸਮਾਂ ਹੈ, ਉਹ ਆਪਦੇ ਅੰਦਰ ਸਮਾ ਜਾਂਦਾ ਹੈ। ਤੇ ਅੰਦਰ ਸਮਾਉਣ ਤੋਂ ਬਾਅਦ ਉਹ ਲੋਕ ਹੌਲੀ ਹੌਲੀ ਲੱਭ ਤਾਂ ਲੈਂਦੇ ਆ। ਜਿਵੇਂ ਦੇਖੋ, ਕੁਛ ਕੁ ਇਹਨਾਂ ਨੇ ਲੱਭ ਲਿਆ, ਕੁਛ ਕੁ ਪੱਥਰ ਲੱਭ ਲਏ, ਕੁਛ ਕੁ ਉਹ ਜਗ੍ਹਾ ਲੱਭ ਲਈ, ਖੂਹ ਦੀ ਪੌੜੀਆਂ ਲੱਭ ਗਈਆਂ ਉਵੇਂ, ਠੀਕ ਹੈ। ਤੇ ਹੋ ਸਕਦਾ ਵੀ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਜਿਹੜੇ ਆਪਣੇ ਸ਼ਹਿਰ ਹੈ, ਜੇ ਕਿਸੇ ਆਪਾਤਕਾਲੀਨ ਜਾਂ ਕਹਿ ਦਈਏ ਕਿਸੇ ਹੜ੍ਹ ਦੀ ਜਾਂ ਕਿਸੇ ਹੋਰ ਦੀ ਚਪੇਟ 'ਚ ਆ ਕੇ ਐਂ ਦਫਨ ਹੋ ਜਾਣ ਜਾਂ ਖਤਮ ਹੋ ਜਾਣ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੋਰ ਲੋਕ ਆਪਾਂ ਨੂੰ ਦੇਖਦੇ ਹੋਣ ਵੀ ਭਾਈ ਇੱਥੇ ਵੀ ਸ਼ਹਿਰ ਵਸਦੇ ਹੁੰਦੇ ਸੀਗੇ। ਵੇਖਣ ਤੇ ਕਲਪਨਾ ਕਰਨ ਵਾਲੀ ਗੱਲ ਇਹ ਹੈ ਵੀ ਕਿਸੇ ਟਾਈਮ ਇਸ ਜਗ੍ਹਾ ਦੇ ਉੱਪਰ ਲੋਕ ਵਸਦੇ ਹੋਣੇ ਆ, ਰਹਿੰਦੇ ਹੋਣੇ ਅੰਦਰ, ਇੱਥੋਂ ਪਾਣੀ ਭਰੇ ਜਾਂਦੇ ਹੋਣੇ ਆ, ਇੱਥੇ ਪਾਣੀ ਇਕੱਠੇ ਕੀਤੇ ਜਾਣੇ ਹੋਣੇ ਆ। ਸੋ ਉਹ ਚੀਜ਼ ਸੋਚਣ ਦੀ, ਕਲਪਿਤ ਕਰਨ ਦੀ ਗੱਲ ਹੈ, ਉਹ ਇੱਥੇ ਆ ਕੇ ਕੀਤੀ ਜਾ ਸਕਦੀ ਹੈ। ਤੁਸੀਂ ਟੀਵੀ ਤੇ ਇਹਨੂੰ ਜਿੰਨਾ ਮਰਜ਼ੀ ਸਮਝ ਲਓ, ਕਿਤਾਬਾਂ 'ਚ ਇਹਨੂੰ ਜਿੰਨਾ ਮਰਜ਼ੀ ਪੜ੍ਹ ਲਓ, ਖੱਬਾ ਪਾਸਾ ਜੀ, ਸੱਜਾ ਪਾਸਾ, ਦੱਖਣ ਵਾਲਾ, ਉੱਤਰ ਵਾਲਾ, ਕੁਛ ਨਹੀਂ ਪੱਲੇ ਪੈਂਦਾ। ਜਦੋਂ ਤੁਸੀਂ ਇੱਥੇ ਆਉਂਦੇ ਹੋ, ਬੈਠਦੇ ਹੋ, ਥੋੜ੍ਹੀ ਜਿਹੀ ਕਲਪਨਾ ਇਤਿਹਾਸ ਨਾਲ ਜੋੜ ਕੇ ਮਾਰਦੇ ਹੋ ਨਿਗਾਹ, ਫੇਰ ਸਮਝ ਆਉਂਦੀ ਵੀ ਭਈ ਹਾਂ, ਜਿਹੜੀ ਇਹ ਸੱਭਿਅਤਾ ਸੀਗੀ ਕਿਵੇਂ ਵਸੀ ਸੀ, ਕਿੱਥੇ ਕਿੱਥੇ ਇਹਦੇ ਅਵਸ਼ੇਸ਼ ਹੈਗੇ ਆ। ਹੁਣ ਉਹ ਜਿਹੜਾ ਸਾਰਾ ਖੰਡਰ ਹੋਇਆ ਪਿਆ, ਇਹ ਇੱਕ ਇਹਨਾਂ ਦਾ ਮਹਿਲ, ਅੰਦਰੂਨੀ ਮਹਿਲ ਤੇ ਪਰਲੇ ਪਾਸੇ ਇਹਦੇ ਅੰਦਰ ਦੇਖਦੇ ਹਾਂ ਜਾ ਕੇ ਉਹ ਕੀ ਸੀਗਾ। ਤੇ ਪਰ ਬਾਹਰਲੇ ਪਾਸੇ ਪਾਣੀ ਦੇ ਸਰੋਤ ਸੀਗੇ ਸਾਰੇ। ਇੱਧਰਲੇ ਪਾਸੇ ਮਨਾਹਰ ਨਦੀ ਵਹਿੰਦੀ ਸੀਗੀ, ਪੱਛਮ ਵਾਲੇ ਪਾਸੇ ਨੂੰ ਮਨਾਹਰ ਸਰਸਵਤੀ ਜਿਹਨੂੰ ਕਹਿੰਦੇ ਆ। ਤੇ ਉਦੋਂ ਦੀਆਂ ਗੱਲਾਂ ਬਾਤਾਂ ਇਹ। ਤੇ ਜਿਹਨੇ ਡੀਪਲੀ ਸਮਝਣਾ ਹੋਵੇ, ਕਿਉਂਕਿ ਘੁੰਮਣ ਫਿਰਨ ਜਦੋਂ ਤੁਸੀਂ ਆਉਂਦੇ ਹੋ ਉਦੋਂ ਤੁਸੀਂ ਦੇਖ ਸਕਦੇ ਹੋ, ਤੇ ਫਿਰ ਉਸ ਚੀਜ਼ ਨੂੰ ਤੁਸੀਂ ਬਾਅਦ ਜਦੋਂ ਪੜ੍ਹਦੇ ਹੋ ਜਾਂ ਤੁਸੀਂ ਰਿਸਰਚ ਕਰਦੇ ਹੋ, ਜਾਂ ਰਿਸਰਚ ਵਾਲਿਆਂ ਵਾਸਤੇ ਇਹ ਚੀਜ਼ਾਂ ਜ਼ਿਆਦਾ ਮਹੱਤਵਪੂਰਨ ਹੁੰਦੀਆਂ ਭਾਈ, ਵੀ ਜਿਹੜੇ ਆਰਕੀਓਲੋਜੀ ਤੇ ਜਾਂ ਹਿਸਟਰੀ ਤੇ ਜਾਂ ਪੁਰਾਤਨ ਜਿਹੜੀਆਂ ਹੈਗੀਆਂ ਸੱਭਿਅਤਾਵਾਂ ਤੇ ਪੁਰਾਤੱਤਵ ਤੇ ਜਿਹੜੇ ਕੰਮ ਕਰ ਰਹੇ ਆ, ਉਹਨਾਂ ਵਾਸਤੇ ਜ਼ਿਆਦਾ ਜ਼ਰੂਰੀ ਹੁੰਦਾ ਪੜ੍ਹਨਾ। ਤੁਸੀਂ ਸਿਰਫ ਇਹਨੂੰ ਦੇਖ ਸਕਦੇ ਹੋ ਤੇ ਮਹਿਸੂਸ ਕਰ ਸਕਦੇ ਹੋ, ਕਲਪਨਾ ਕਰ ਸਕਦੇ ਹੋ ਵੀ ਦਰਖਤ ਕਿਵੇਂ ਹੋਣਗੇ। ਇਹ ਦਰਖਤ ਤਾਂ ਬਾਅਦ ਦੇ ਆ, ਵੀ ਪੁਰਾਣੇ ਦਰਖਤ ਕਿਵੇਂ ਹੋਣਗੇ, ਪੱਥਰ ਕਿਵੇਂ ਉਦੋਂ ਬਣਦੇ ਹੋਣੇ ਤੇ ਕਿਵੇਂ ਆਹ ਪਾਣੀ ਦੇ ਜਿਹੜੇ ਸਰੋਤ ਆ ਇੱਧਰੋਂ ਉੱਧਰ ਆਉਂਦੇ ਹੋਣੇ।
ਵਸਦੀ ਹੋਈ ਨਗਰੀ ਦੇ ਵਿੱਚ ਕਿਸੇ ਟਾਈਮ ਐਸ ਕਿਲ੍ਹੇ ਦੇ ਵਿੱਚ ਚਹਿਲ ਪਹਿਲ ਹੋਊਗੀ ਤੇ ਜਿਹੜਾ ਰਾਜਾ ਹੈ, ਉਹਦੀ ਪਰਜਾ ਇੱਥੇ ਰਹਿੰਦੀ ਸੀਗੀ ਤੇ ਨਾਲ ਰਾਜੇ ਦਾ ਜਿਹੜਾ ਪਰਿਵਾਰ ਵਗੈਰਾ। ਤੇ ਅੱਜ ਇਹ ਖੰਡਰ ਹੈ। ਤੇ ਆਹ ਪਾਣੀ ਦੇ ਸਰੋਤ ਆ, ਗੰਦਾ ਪਾਣੀ ਕੱਢਣ ਵਾਲਾ, ਸਾਫ਼ ਪਾਣੀ, ਉਹ ਖੂਹ ਹੈ ਬਣਿਆ ਹੋਇਆ ਇੱਕ। ਸਾਰਾ ਕੁਝ ਮਤਲਬ ਜਿਹੜਾ ਹੈਗਾ ਹੁਣ ਇਹ ਅਵਸ਼ੇਸ਼ ਬਣ ਗਏ ਆ, ਅੰਸ਼ ਬਣ ਗਏ ਆ। ਕਿਤੇ ਇੱਥੇ ਰੌਣਕਾਂ ਲੱਗਦੀਆਂ ਹੋਣਗੀਆਂ ਰਾਜੇ ਦੇ ਇਸ ਕਿਲ੍ਹੇ ਦੇ ਆਸੇ ਪਾਸੇ। ਕੋਈ ਮਣਕੇ ਬਣਾਉਂਦਾ ਹੋਊਗਾ, ਕੋਈ ਤਲਵਾਰਾਂ ਬਣਾਉਂਦਾ ਹੋਊਗਾ, ਕੋਈ ਹੱਥੀਂ ਕੰਮ ਕਰਦਾ ਹੋਊਗਾ, ਕੋਈ ਪਾਣੀ ਭਰਦਾ ਹੋਊਗਾ। ਤੇ ਅੱਜ ਸਾਰਾ ਜਿਹੜਾ ਹੈਗਾ ਉਹ ਖਤਮ। ਤੇ ਸਮਾਂ ਜਿਹੜਾ ਹੈਗਾ ਆਪਣੇ ਗੋਦ ਦੇ ਵਿੱਚ ਬੁੱਕਲ ਸਾਰਿਆਂ ਨੂੰ ਸਮਾ ਲੈਂਦਾ ਹੈ। ਤੇ ਕਿਤੇ ਨਾ ਕਿਤੇ ਜਾ ਕੇ ਆਪਾਂ ਵੀ ਇਹ ਅੰਸ਼ ਹੀ ਬਣਨਾ ਇੱਕ। ਧੋਲਾਵੀਰਾ ਅਸੀਂ ਪਹੁੰਚ ਗਏ ਸੀਗੇ ਲਗਭਗ 3:30 ਵਜੇ। ਤੇ ਜਿਹੜੀ ਉਹ ਸਿਟੀ ਹੈ, ਮਿਲੀ ਹੈ, ਜਿਹੜੀ ਅਵਸ਼ੇਸ਼ ਮਿਲੇ ਆ, ਉਹ ਦੇਖਦੇ ਕਰਦੇ ਸਾਨੂੰ 4:30, 4:45 ਹੋ ਗਏ ਸੀਗੇ। ਪੁੱਛਣ ਪੁਛਾਉਣ ਤੇ ਫਿਰ ਸਾਨੂੰ ਇੱਕ ਜੈਮਲ ਭਾਈ ਸੀਗੇ, ਉਹ ਇੱਥੇ ਛੱਡ ਗਏ ਸੀ, ਕਹਿੰਦੇ ਭਾਈ ਇੱਥੇ ਟੈਂਟ ਲਾ ਲਓ। ਆਹ ਅਸੀਂ ਟੈਂਟ ਲਾ ਲਏ ਆ ਤੇ ਇੱਥੇ ਹੁਣ ਇਹ ਸਾਨੂੰ ਭੋਜਨ ਛਕਾਉਣ ਜਾ ਰਹੇ ਆ ਤੇ ਭੋਜਨ ਛਕਣ ਤੋਂ ਬਾਅਦ ਆਪਾਂ ਇਹਨਾਂ ਟੈਂਟਾਂ ਦੇ ਵਿੱਚ ਵਿਸ਼ਰਾਮ ਕਰਾਂਗੇ ਜੀ। ਅੱਜ ਦਾ ਟਿਕਾਣਾ ਆਪਣਾ ਢੋਲਾਵੀਰਾ, ਧੋਲਾਵੀਰਾ, ਢੋਲਾਵੀਰਾ ਨਹੀਂ, ਧੋਲਾਵੀਰਾ। ਟੈਂਟ ਲਾਉਣ ਤੋਂ ਬਾਅਦ ਅਗਲਾ ਆਪਣਾ ਕੰਮ ਬਾਈਆਂ ਨੇ ਰੋਟੀ ਖਵਾਉਣ ਦਾ ਕੀਤਾ ਆਪਾਂ ਨੂੰ। ਰੋਟੀ ਜਿਹੜੀ ਹੈਗੀ ਹੈ ਕੱਲ੍ਹ ਦੀ ਬਾਜਰੇ ਦੀ, ਉਹ ਚੱਲੀ ਜਾਂਦੀ ਹੈ। ਨਾਲ ਜਿਹੜਾ ਹੈਗਾ ਸਲਾਦ ਵਾਣ ਬੰਨੀ ਦਾ। ਮੈਂ ਪਹਿਲਾਂ ਵੀ ਗੱਲ ਕੀਤੀ ਸੀ ਵਲੌਗ ਦੇ ਵਿੱਚ ਵੀ ਜਦੋਂ ਤੁਸੀਂ ਰਾਜਸਥਾਨ ਲੰਘ ਕੇ ਗੁਜਰਾਤ ਆ ਜਾਂਦੇ ਹੋ ਤਾਂ ਗੁਜਰਾਤ ਦੀ ਧਰਤੀ ਇੱਕ ਇਹੋ ਜਿਹੀ ਧਰਤੀ ਹੈ ਵੀ ਜਿੱਥੇ ਹਰੀਆਂ ਸਬਜ਼ੀਆਂ, ਮਸਾਲੇ ਬਹੁਤ ਜ਼ਿਆਦਾ ਹੁੰਦੇ ਆ। ਤੇ ਉਹ ਮਸਾਲੇ ਜਿਹੜੇ ਹੈਗੇ ਆ, ਉਹ ਇੱਥੇ ਫਿਰ ਵਿੱਚ ਪਾਉਂਦੇ ਵੀ ਆ, ਟੇਸਟ ਵੀ ਬਦਲ ਜਾਂਦਾ। ਸਵੇਰੇ ਜਿਹੜੇ ਢਾਬੇ ਤੇ ਰੋਟੀ ਖਾਧੀ ਸੀ, ਉਹਦਾ ਵੀ ਟੇਸਟ ਬਦਲ ਗਿਆ ਸੀ। ਤੇ ਮੈਨੂੰ ਲੱਗਦਾ ਵੀਡੀਓ ਦੇ ਵਿੱਚ ਲਾਈਟ ਜ਼ਿਆਦਾ ਆਈ ਜਾਂਦੀ ਨਾ। ਹਾਂ, ਵੇਹਣੇ ਆ, ਕੋਈ ਗੱਲ ਨਹੀਂ। ਸੋ ਰੋਟੀ ਛਕਦੇ ਹਾਂ, ਫਿਰ ਉਸ ਤੋਂ ਬਾਅਦ ਪੈਨੀ ਕਰਦੇ ਹਾਂ। ਚਲੋ ਜੀ, ਆਪਣਾ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਾਂਗੇ। ਤੇ ਧੌਲਾਵੀਰਾ ਦੇ ਵਿੱਚ ਆਪਣੀ ਕੈਂਪਿੰਗ ਪਹਿਲੀ। ਕੱਲ੍ਹ ਤਾਂ ਆਪਾਂ ਨੂੰ ਟੈਂਟ ਲਾਉਣ ਦੀ ਲੋੜ ਨਹੀਂ ਪਈ ਸੀ ਕਿਉਂਕਿ ਬਾਈਆਂ ਨੇ ਆਪਾਂ ਨੂੰ ਮੰਜੇ ਵਗੈਰਾ ਦੇ ਦਿੱਤੇ ਸੀ। ਤੇ ਅੱਜ ਇੱਥੇ ਪਏ ਹਾਂ। ਸਿਆਲ ਦੇ ਵਿੱਚ ਗੁਜਰਾਤ ਦੇ ਵਿੱਚ ਸਾਨੂੰ ਠੰਡ ਨਹੀਂ ਉਨੀ ਮਹਿਸੂਸ ਹੋ ਰਹੀ ਕਿਉਂਕਿ ਇੱਥੇ ਮੌਸਮ ਨਿੱਘਾ ਹੈ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਿਓ, ਲਾਈਕ ਕਰਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਕਿ ਜਿਵੇਂ ਜਿਵੇਂ ਅਸੀਂ ਸਫ਼ਰ ਕਰ ਰਹੇ ਹਾਂ ਤਾਂ ਸਾਨੂੰ ਉਮੀਦ ਹੈ ਵੀ ਤੁਸੀਂ ਵੀ ਸਾਡੇ ਨਾਲ ਸਫ਼ਰ ਕਰੋਗੇ ਤੇ ਜਿੱਥੇ ਜਿੱਥੇ ਵੀ ਜੋ ਸੁਝਾਅ ਦੇਣੇ ਬਣਦੇ ਆ ਉਹ ਜ਼ਰੂਰ ਦਿਓ। ਇਹ ਵੀਡੀਓ 2 ਦਿਨ ਪੁਰਾਣੀ ਹੋਊਗੀ ਕਿਉਂਕਿ ਮੈਂ ਹੌਲੀ ਹੌਲੀ ਚੜ੍ਹਾ ਰਿਹਾ ਵੀਡੀਓਜ਼ ਤੇ 7-8 ਦਿਨ ਅਸੀਂ ਗੁਜਰਾਤ ਘੁੰਮਾਂਗੇ। ਜੇ ਕੋਈ ਵੀਰ ਦੱਸਣਾ ਚਾਹੁੰਦਾ ਵੀ ਗੁਜਰਾਤ ਕੀ ਕੀ ਦੇਖ ਸਕਦੇ ਹੋ ਤਾਂ ਉਹ ਜ਼ਰੂਰ ਦੱਸਿਓ ਕਮੈਂਟ ਕਰਕੇ। ਸਤਿ ਸ਼੍ਰੀ ਅਕਾਲ।